ਨਹੀਂ, ਅਸੀਂ ਨਹੀਂ ਵੋਟ ਪਾਉਣੀ ਭਾਈ, ਖੜਾ ਕੋਈ ਬਣੇ ਕੋਈ ਨਾ ਬਣੇ।
ਜਿਹੜੀਆਂ ਮੁੱਖ ਪਾਰਟੀਆਂ ਨੇ bjp, akalidal, Congress ਤੇ ਆਮ ਆਦਮੀ ਪਾਰਟੀ ਹੈ, ਕਿਹੜੀ ਪਸੰਦ ਆ ਉਹਨਾਂ ਚੋਂ?
ਅਸੀਂ ਤਾਂ congress ਨੂੰ ਪਾਉਂਦੇ ਹਾਂ ਭਾਈ ਪਹਿਲਾਂ।
ਇਹਨੂੰ ਆਮ ਪਾਰਟੀ ਨੂੰ ਜ਼ਿਆਦਾ ਪਸੰਦ ਕਰਦਾ ਵੈਸੇ।
ਪ੍ਰਧਾਨ ਮੰਤਰੀ ਦੀ ਚੋਣਾਂ ਆ ਰਹੀਆਂ ਨੇ, ਪ੍ਰਧਾਨ ਮੰਤਰੀ ਕਿਹੜੀ ਪਾਰਟੀ ਦਾ ਦੇਖਣਾ ਚਾਹੁੰਦੇ ਹੋ?
ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਜੀ ਆਪਣੇ akalidal ਵਾਲੇ ਸਾਰਿਆਂ ਨਾਲੋਂ ਵਧੀਆ ਸੀਗੇ।
ਵੀ ਐਤਕੀ ਵੋਟ ਉਹਨੂੰ ਚੰਗੀ ਪਊਗੀ, ਵਧੀਆ।
ਮਤਲਬ 13 ਦੇ ਵਿੱਚੋਂ ਕਿੰਨੀਆਂ ਕੁ ਸੀਟਾਂ ਜਿੱਤ ਜਾਣਗੇ?
ਉਹ ਲੈ ਜਾਣਗੇ ਐਤਕੀ 10-12 ਸੀਟਾਂ ਲੈ ਜਾਣਗੇ।
ਤੁਹਾਨੂੰ ਕੀ ਲੱਗਦਾ ਹੈ, ਕਿਹੜੀ ਪਾਰਟੀ ਪਸੰਦ ਆ ਤੁਹਾਨੂੰ, ਹੁਣ ਅੱਗੇ ਚੋਣਾਂ ਆ ਰਹੀਆਂ ਨੇ?
congress ਸਰਕਾਰ ਹੀ ਲੱਗਦੀ ਹੈ ਜੀ, ਮਾੜਾ ਮੋਟਾ ਕਰੂਗੀ ਜਿਹੜੀ।
ਜਿਹੜੀ ਜੀ ਕਿਸਾਨਾਂ ਤੇ ਮਜ਼ਦੂਰਾਂ ਦਾ ਸਾਥ ਦੇਊਗੀ, ਉਹ ਉਹਦਾ ਸਾਥ ਦੇਵਾਂਗੇ ਜੀ।
ਪ੍ਰੋਗਰਾਮ ਰੌਣਕ ਸੱਥਾਂ ਦੀ ਤਹਿਤ ਅੱਜ ਅਸੀਂ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਦੇ ਪਿੰਡ ਖੋਜੇ ਮਾਜਰਾ ਦੇ ਵਿੱਚ, ਜਿੱਥੇ ਸਿਆਸਤ ਨਾਲ ਸੰਬੰਧਿਤ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਕਿ ਨਵੀਂ ਸਰਕਾਰ ਨੂੰ ਕਿੱਦਾਂ ਦੇਖਦੇ ਨੇ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਨੂੰ ਅੱਗੇ ਲਿਆਉਣਾ ਚਾਹੁੰਦੇ ਨੇ ਪਿੰਡ ਦੇ ਲੋਕ। ਇੱਥੇ ਜਿਹੜੇ ਬਜ਼ੁਰਗ ਨੇ ਤਾਸ਼ ਖੇਡਦੇ ਵੀ ਨਜ਼ਰ ਆ ਰਹੇ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲਵੀਰ ਸਿੰਘ ਵੀਰੇ।
ਅੱਗੇ ਪ੍ਰਧਾਨ ਮੰਤਰੀ ਦੀਆਂ ਚੋਣਾਂ ਆ ਰਹੀਆਂ ਨੇ, ਕਿਹੜੀ ਪਾਰਟੀ ਪਸੰਦ ਆ ਤੁਹਾਨੂੰ?
ਪਾਰਟੀ ਦਾ ਵੀਰੇ ਪਹਿਲਾਂ ਵਾਲੀ ਉਹ ਵਧੀਆ ਸੀ।
ਹਾਂਜੀ।
ਪਹਿਲਾਂ ਵਾਲੀ ਉਹ ਵਧੀਆ ਸੀ ਪਾਰਟੀ ਦਾ।
ਅੱਛਾ, ਪਹਿਲਾਂ ਵਾਲੀ ਕਿਹੜੀ ਮਤਲਬ?
congress ਸੀ ਵੀਰੇ।
ਅੱਛਾ, ਮਤਲਬ ਸੈਂਟਰ ਦੇ ਵਿੱਚ ਕਹਿ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਅੱਛਾ, ਤੇ ਐਤਕੀ ਫਿਰ ਉਹਨਾਂ ਦਾ india ਗੱਠਜੋੜ ਬਣਿਆ ਵਾ ਜਿਹੜਾ, ਤੇ ਤੁਹਾਨੂੰ ਲੱਗਦਾ ਵੀ bjp ਨੂੰ ਮਾਤ ਦੇ ਪਾਉਣਗੇ ਉਹ?
ਵੀਰੇ ਕੋਈ ਵੀ ਪਾਰਟੀ ਆ, ਸਾਰੇ ਖਾਣ ਵਾਲੀ ਨੇ, ਸਿੱਧੀ ਜੀ ਗੱਲ ਕਰਦਾ ਮੈਂ ਆਪਾਂ ਤਾਂ। ਜਿੰਨੇ ਵੀ ਹੈਗੇ ਨੇ ਸਾਰੇ ਲੀਡਰ ਖਾਣ ਵਾਲੀ ਨੇ। ਆ ਟੋਬੇ ਸਾਡੇ ਦਾ ਹੁਣ ਤੱਕ ਹੱਲ ਨਹੀਂ ਹੋਇਆ, ਤੁਹਾਡੇ ਸਾਹਮਣੇ ਹੀ ਆ। ਇਹਦਾ ਨਹੀਂ ਹੱਲ ਹੋਇਆ ਹੈਗਾ। ਜਿਹੜਾ ਟੋਬਾ ਗੁਰਦੁਆਰੇ ਕੋਲ ਆ ਉਹਦਾ ਵੀ ਨਹੀਂ ਹੱਲ ਹੋਇਆ, ਅੱਧਾ ਉਹ ਪਿਆ ਹੀ, ਅੱਧਾ ਇਹਨੂੰ ਤਾਂ ਪੁੱਛਿਆ ਨਹੀਂ ਕੋਈ।
ਨਹੀਂ, ਫਿਰ ਮਾਨ ਸਰਕਾਰ ਨੂੰ ਵੀ 2 ਸਾਲ ਹੋ ਚੱਲੇ ਨੇ, ਫਿਰ ਉਹਦੇ ਵਿੱਚ ਕੋਈ ਕੰਮਕਾਰ ਨਹੀਂ ਹੋਇਆ?
ਵੀਰੇ ਫਿਲਹਾਲ ਤਾਂ ਹਜੇ ਸਾਡੇ ਗਲੀਆਂ ਬਣੀਆਂ ਨੇ, ਬਾਅਦ ਤੋਂ ਇਲਾਵਾ ਕੁਝ ਨਹੀਂ ਹੋਇਆ ਉਰੇ। ਹਾਂ ਜੀ।
ਅੱਗੇ ਮਤਲਬ ਫਿਰ ਜਿਵੇਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕੋਈ ਪਾਰਟੀ ਦਾ ਕੋਈ ਤਾਂ ਪਸੰਦ ਹੋਊਗੀ ਨਾ, ਵੀ ਜਿਵੇਂ ਮੰਨ ਲਓ ਵੀ ਅਸੀਂ ਵੋਟ ਉਧਰ ਪਾਉਣੀ ਹੈ।
ਵੋਟ ਤਾਂ ਹੁਣ ਵੀਰੇ ਦੇਖਦੇ ਹਾਂ ਆਪਾਂ, ਜਿਹੜਾ ਸਾਡਾ ਉਰੇ ਕੰਮ ਕਰੂਗਾ ਉਹਨੂੰ ਪਾ ਦਾਂਗੇ।
ਅੱਛਾ।
ਹਾਂਜੀ।
ਪਹਿਲਾਂ ਵਾਲੀ ਠੀਕ ਸੀਗੀ, ਜਿਵੇਂ ਪੰਜਾਬ ਦੀ ਗੱਲ ਕਰਾਂ ਮੈਂ, akalidal ਜਾਂ congress ਪਾਰਟੀ ਪੰਜਾਬ ਦੇ ਅੰਦਰ?
congress ਠੀਕ ਰਹੀ ਆ ਹਜੇ ਤੱਕ ਫਿਲਹਾਲ ਸਾਡੇ ਤੋਂ।
ਅੱਛਾ, ਜਦੋਂ ਕੈਪਟਨ ਅਮਰਿੰਦਰ ਸਿੰਘ ਸੀ ਉਦੋਂ?
ਕੈਪਟਨ ਨੇ ਵੀ ਕੁਝ ਨਹੀਂ ਕਰਿਆ ਹੈ ਨਾ।
ਉਹ ਵੀ ਅੱਜ ਕੱਲ੍ਹ bjp ਦੇ ਵਿੱਚ ਨੇ।
ਹਾਂ।
ਅੱਛਾ।
ਉਹਦਾ ਦੋਗਲਾ ਬੰਦਾ ਉਹ ਯਾਰ।
ਜਗਰੂਪ ਸਿੰਘ।
ਕਿਹੜੀ ਪਾਰਟੀ ਪਸੰਦ ਆ ਬਾਬਾ ਜੀ, ਅੱਗੇ ਲੋਕ ਸਭਾ ਚੋਣਾਂ ਆ ਰਹੀਆਂ ਨੇ?
ਅਸੀਂ ਤਾਂ congress ਨੂੰ ਹੀ ਪਾਉਂਦੇ ਹਾਂ ਭਾਈ ਪਹਿਲਾਂ।
ਅੱਛਾ।
ਹਾਂਜੀ।
ਅੱਛਾ, ਮਤਲਬ ਤੁਸੀਂ congress ਨਾਲ ਜੁੜੇ ਹੋਏ ਹੋ। ਅੱਛਾ, ਉਹਨਾਂ ਦੇ ਵੀ ਕਹਿੰਦੇ congress ਦੇ ਵਿੱਚ ਵੀ ਇਕਜੁੱਟਤਾ ਨਹੀਂ ਹੈਗੀ, navjotsidhu ਹੋਰ ਪਾਸੇ ਨੂੰ ਜਾ ਰਿਹਾ।
ਐਤਕੀ ਤਾਂ ਬਹੁਤ ਪਟਿਆ ਵਾ ਕੰਮ।
ਫਿਰ ਬਣੂ ਕੁਛ ਇਹਨਾਂ ਦਾ?
ਮੁਸ਼ਕਲ ਹੀ ਆ।
ਹਾਂ।
ਮੁਸ਼ਕਲ।
ਨਹੀਂ, ਜਿਵੇਂ ਪ੍ਰਧਾਨ ਮੰਤਰੀ ਦਾ ਮਾਮਲਾ ਹੈ ਹਨਾ, bjp ਦੀ ਹੁਣ ਸਰਕਾਰ ਹੈ, ਉਹ ਠੀਕ ਲੱਗਦੀ ਹੈ ਤੁਹਾਨੂੰ? ਨਰਿੰਦਰ ਮੋਦੀ ਦੀ ਸਰਕਾਰ ਠੀਕ ਲੱਗਦੀ ਹੈ ਹੁਣ? ਅੱਛਾ, ਤੁਹਾਨੂੰ ਕੀ ਲੱਗਦਾ ਹੈ, ਕਿਹੜੀ ਪਾਰਟੀ ਪਸੰਦ ਆ ਤੁਹਾਨੂੰ? ਹੁਣ ਅੱਗੇ ਚੋਣਾਂ ਆ ਰਹੀਆਂ ਨੇ।
ਪਾਰਟੀ ਪਿਛਲੀ ਪਸੰਦ ਆ ਹੁੰਦਾ ਜੀ, ਕਾਂਗਰਸੀ।
ਅੱਛਾ।
ਹਾਂ ਜੀ, ਉਹੀ ਪਹਿਲਾਂ ਉਹਦੇ ਹੁੰਦੇ ਹੋਇਆ ਜਗ੍ਹਾ ਹੋਇਆ।
ਜਦੋਂ ਕੈਪਟਨ ਅਮਰਿੰਦਰ ਸਿੰਘ ਸੀਗੇ ਪੰਜਾਬ ਦੇ ਵਿੱਚ, ਉਹਦੀ ਗੱਲ ਕਰ ਰਹੇ ਹੋ ਤੁਸੀਂ ਕਿ ਮਤਲਬ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਸੈਂਟਰ 'ਚ?
ਹਾਂ ਜੀ, ਹਾਂ ਜੀ, ਮੋਹਨ ਸਿੰਘ ਦੀ। ਉਹੀ ਮੋਹਨ ਸਿੰਘ ਦੀ ਜੀ।
ਅੱਛਾ।
ਹਾਂ ਜੀ।
ਮਤਲਬ ਨਰਿੰਦਰ ਮੋਦੀ ਤੋਂ ਉਹੋ ਜਿਹੀ ਗੱਲ ਨਹੀਂ ਬਣੀ?
ਨਾ, ਬਣੀ ਨਹੀਂ। ਬਾਹਰ ਉਹ ਦੇਈ ਜਾਂਦਾ ਸਾਨੂੰ ਤਾਂ, ਪੰਜਾਬ ਦਾ ਕੁਝ ਨਹੀਂ ਭੇਜਦਾ ਉਹ।
ਅੱਛਾ।
ਹਾਂ ਜੀ।
ਅੱਗੇ ਕਹਿੰਦੇ ਫਿਰ ਉਹ ਸਰਕਾਰ ਬਣਾਉਣ ਨੂੰ ਫਿਰਦੇ ਨੇ।
ਹੁਣ ਨਹੀਂ ਬਣਦੀ ਹੈਗੀ, ਮੁਸ਼ਕਲ ਹੈ।
ਅੱਛਾ। ਨਹੀਂ, ਜਿਹੜੇ ਕਿਸਾਨ ਜਾ ਰਹੇ ਨੇ ਤੇ ਆਪਣਾ ਮੋਰਚਾ ਲਾਇਆ ਹੋਇਆ ਕਿਸਾਨਾਂ ਨੇ, ਉਹਨਾਂ ਦਾ ਵੀ ਕੋਈ ਹੱਲ ਨਹੀਂ ਹੋ ਰਿਹਾ ਹੈਗਾ, ਤਸ਼ੱਦਦ ਹੋ ਰਿਹਾ ਉਹਨਾਂ ਤੇ।
ਉਹਨਾਂ ਦਾ ਹੱਲ ਫਿਰ ਤਾਂ ਹੀ ਲੋਟ ਆਊਗਾ ਜੇ ਉਹਦਾ ਹੱਲ ਕਰੂਗਾ, ਤਾਂ ਹੀ ਉਹ ਜਿੱਤੂਗਾ ਉਹ।
ਅੱਛਾ।
ਜਾਂ ਉਹਦਾ ਹੱਲ ਹੀ ਨਹੀਂ ਕਰਦੇ ਗੱਲ ਕੋਈ।
akalidal ਨੂੰ ਕਿਵੇਂ ਦੇਖਦੇ ਹੋ, ਉਹ ਠੀਕ ਨੇ?
ਨਹੀਂ।
ਉਹ ਕਾਹਤੋਂ?
ਉਹ ਨਹੀਂ, ਉਹ ਸਾਡਾ ਪਸੰਦ ਹੀ ਨਹੀਂ ਹੈਗਾ ਕੰਮ ਹੁੰਦਾ।
ਅੱਛਾ। ਤੁਹਾਡਾ ਕੀ ਨਾਮ ਹੈ ਜੀ?
ਗੁਰਜੀਤ ਸਿੰਘ ਹੈ ਜੀ।
ਜਿਵੇਂ ਪੰਜਾਬ ਦੇ ਵਿੱਚ ਪਹਿਲਾਂ ਕਈ ਪਾਰਟੀਆਂ ਤੁਸੀਂ ਦੇਖ ਲਈਆਂ, ਹੁਣ ਨਵੀਂ ਪਾਰਟੀ ਨੂੰ ਦੇਖ ਰਹੇ ਹੋ, 2 ਸਾਲ ਹੋਣੇ ਵਾਲੇ ਨੇ ਮਾਨ ਸਰਕਾਰ ਨੂੰ। ਪਹਿਲਾਂ ਠੀਕ ਸੀ ਸਿਸਟਮ ਕਿ ਹੁਣ ਆ 2 ਸਾਲਾਂ 'ਚ?
ਨਹੀਂ, ਪਹਿਲਾਂ ਠੀਕ ਤਾ ਜੀ। ਪਹਿਲਾਂ ਸਭ ਕੁਝ ਮਿਲਦਾ ਰਿਹਾ, ਰਾਸ਼ਨ ਵੀ ਮਿਲਦਾ ਰਿਹਾ, ਠੀਕ ਹੈ ਜੀ। ਇਹਨਾਂ ਨੇ ਆ ਕੇ ਹੁਣ ਜਮਾਂ ਹੀ ਕਣਕ ਵੀ ਘਟਾਤੀ ਹੈਗੀ।
ਅੱਛਾ।
ਹਾਂਜੀ ਹਾਂਜੀ, ਪਹਿਲਾਂ ਠੀਕ ਰਿਹਾ।
ਸਮੱਸਿਆ ਲੱਗਦਾ ਤੁਹਾਨੂੰ?
ਹੋਰ ਤਾਂ ਬਸ ਇਹੀ ਆ ਵੀ ਇਹ
ਬਿਜਲੀ ਠੀਕ ਹੈ ਜਿਹੜੀ ਬਿਜਲੀ ਮੁਫਤ ਦਿੱਤੀ ਹੈ?
ਬਿਜਲੀ ਪਹਿਲਾਂ ਵੀ ਮੁਫਤ ਸੀ, 300 ਯੂਨਿਟ ਪਹਿਲਾਂ ਵੀ ਮੁਫਤ ਸੀ।
ਇਹਨਾਂ ਨੇ 600 ਕਰੀ ਹੈ ਨਾ ਫਿਰ ਆ ਕੇ 2 ਮਹੀਨਿਆਂ ਦੀ, 300 ਯੂਨਿਟ ਸਾਰਿਆਂ ਵਾਸਤੇ ਕਰਤੀ ਨਾ।
ਹਾਂ, ਉਹ ਫਿਰ ਲਾਗੂ ਵੀ ਨਾ ਹੋਇਆ ਨਾ, ਜਿਵੇਂ ਇਹ ਕਹਿਤਾ ਵੀ ਇੱਕ ਯੂਨਿਟ ਵੱਧ ਗਈ, ਉਹ ਸਾਰਾ ਦੁਬਾਰੇ ਫੇਰ ਪੈਣਾ। ਠੀਕ ਹੈ ਜੀ, ਉਹ ਦੁਬਾਰੇ ਸਾਰਾ ਫੇਰ ਪੈ ਜਾਂਦਾ ਜੀ ਉਹ। ਨਹੀਂ।
ਪ੍ਰਧਾਨ ਮੰਤਰੀ ਦੀ ਚੋਣਾਂ ਆ ਰਹੀਆਂ ਨੇ, ਪ੍ਰਧਾਨ ਮੰਤਰੀ ਕਿਹੜੀ ਪਾਰਟੀ ਦਾ ਦੇਖਣਾ ਚਾਹੁੰਦੇ ਹੋ?
ਇਹ ਤਾਂ ਹੁਣ ਕਾਂਗਰਸ ਦਾ ਹੀ ਜ਼ਿਆਦਾ ਹੈ ਜੀ।
ਬਣੂਗੀ ਗੱਲ ਇਹਨਾਂ ਦੀ ਜਿਵੇਂ ਪ੍ਰਧਾਨ ਨਰਿੰਦਰ ਮੋਦੀ bjp ਦੀ ਹੈ?
ਬਣ ਜਾਣੀ ਜੀ, ਬਣ ਜਾਣੀ ਆ।
ਅੱਛਾ, ਜਿਹੜਾ ਗੱਠਜੋੜ ਕਰਿਆ ਹੋਇਆ ਹੈ।
ਹਾਂਜੀ ਹਾਂਜੀ, ਬਣ ਜਾਣੀ ਜੀ ਇਹਨਾਂ ਨੇ। ਹਾਂਜੀ।
ਨਹੀਂ, ਜੇ ਪੰਜਾਬ 'ਚ ਗੱਲ ਕੀਤੀ ਜਾਵੇ, ਜਦੋਂ ਮਾਨ ਸਰਕਾਰ ਬਣੀ ਆ ਉਸ ਤੋਂ ਬਾਅਦ ਜਿਹੜੇ ਕਾਂਗਰਸੀ ਸੀ ਕਈ, ਉਹਨਾਂ ਦੇ ਉੱਤੇ ਜੇਲ੍ਹ 'ਚ ਵੀ ਭੇਜੇ, ਵਿਜੀਲੈਂਸ ਦੇ ਕੇਸ ਦਰਜ ਹੋਏ, ਫਿਰ ਤੁਸੀਂ ਮੰਨਦੇ ਹੋ ਵੀ ਉਹਨਾਂ ਨੇ ਗਲਤੀਆਂ ਕੀਤੀਆਂ ਹੋਈਆਂ ਸੀ ਉਦੋਂ?
ਗਲਤੀਆਂ ਤਾਂ ਕੀਤੀਆਂ ਹੋਈਆਂ ਨੇ ਜੀ, ਗਲਤੀਆਂ ਕਰਕੇ ਹੀ ਹੁੰਦਾ ਜੀ।
ਕਾਰਵਾਈ ਹੋਣੀ ਚਾਹੀਦੀ ਹੈ ਫਿਰ?
ਹਾਂਜੀ, ਹੋਣੀ ਚਾਹੀਦੀ ਸੀ।
ਕੀ ਨਾਮ ਵੀਰੇ?
ਮਨਜੋਤ ਸਿੰਘ ਜੀ।
ਜਿਵੇਂ ਗੱਲ ਕੀਤੀ ਜਾਵੇ ਮਾਨ ਸਰਕਾਰ ਨੂੰ 2 ਸਾਲ ਹੋ ਚੱਲੇ, ਪਹਿਲਾਂ ਵਾਲੀਆਂ ਜਿਹੜੀਆਂ ਪਾਰਟੀਆਂ ਸੀ ਉਹ ਵਧੀਆ ਲੱਗਦੀਆਂ ਨੇ ਕਿ ਨਵੀਂ?
ਜਿਹੜੀ ਜੀ ਕਿਸਾਨਾਂ ਤੇ ਮਜ਼ਦੂਰਾਂ ਦਾ ਸਾਥ ਦੇਊਗੀ ਉਹਦਾ ਸਾਥ ਦੇਵਾਂਗੇ ਜੀ। ਹਲੇ ਕਿਸਾਨਾਂ ਦੇ ਮਸਲੇ ਸ਼ੰਭੂ ਬਾਰਡਰ 'ਤੇ ਬੈਠੇ ਨੇ ਜੀ, ਜਿਵੇਂ ਜੇ ਕਿਸਾਨ ਉਹਨਾਂ ਦੇ ਮਸਲੇ ਹੱਲ ਕਰੂਗੀ ਕੋਈ ਵੀ ਪਾਰਟੀ, ਉਹਦਾ MP ਦੀ ਚੋਣਾਂ ਵਿੱਚ ਸਾਥ ਦਿੱਤਾ ਜਾਊਗਾ ਜੀ ਪਾਰਟੀ ਦਾ, ਕੋਈ ਵੀ ਪਾਰਟੀ ਹੋਵੇ।
ਨਹੀਂ, ਭਗਵੰਤ ਮਾਨ ਲੱਗਦਾ ਨਹੀਂ ਵੀ ਸਾਥ ਦੇ ਰਹੇ ਨੇ?
ਸਾਥ ਹੀ ਕੁਝ ਹੱਦ ਤੱਕ ਤਾਂ ਦੇ ਰਹੇ ਨੇ ਜੀ, ਪਰ ਉਹ ਹਿਸਾਬ ਨਾਲ ਨਹੀਂ ਦੇ ਰਹੇ ਜੀ। ਇੱਕਣ ਸੈਂਟਰ ਮੂਹਰੇ ਮੰਗਾਂ ਰੱਖਣੀਆਂ ਚਾਹੀਦੀਆਂ ਨੇ ਜੀ, ਉਸ ਹਿਸਾਬ ਨਾਲ ਪੰਜਾਬ ਦੀਆਂ ਮੰਗਾਂ ਨਹੀਂ ਰੱਖੀਆਂ ਨਹੀਂ ਜਾ ਰਹੀਆਂ ਜੀ। ਮੰਡੀਆਂ ਵੀ 'ਚ ਵੀ ਥੋੜ੍ਹਾ ਜਿਹਾ ਸਿਸਟਮ ਡਾਵਾਡੋਲ ਹੀ ਰਿਹਾ ਜੀ, ਜਿੱਕਣ ਕਿਸਾਨਾਂ ਤੋਂ ਸੁਣਦੇ ਜੀ।
ਇੱਕ ਇਹ ਦੱਸੋ ਵੀ ਜਿਵੇਂ ਤੁਸੀਂ ਨੌਜਵਾਨ ਹੋ, ਰੁਜ਼ਗਾਰ ਨੂੰ ਲੈ ਕੇ ਪਹਿਲਾਂ ਵਾਲੀਆਂ ਠੀਕ ਸੀ ਕਿ ਐਤਕੀ ਵੀ ਨੌਕਰੀਆਂ ਨਾਕਰੀਆਂ ਮਿਲ ਰਹੀਆਂ ਨੇ, ਜਿਵੇਂ ਮਾਨ ਸਰਕਾਰ ਕਹਿ ਰਹੀ ਹੈ ਨੌਕਰੀਆਂ ਦੇ ਰਹੇ ਹਾਂ?
ਭਰਤੀਆਂ ਤਾਂ ਕੱਢੀਆਂ ਨੇ ਜੀ, ਭਰਤੀਆਂ ਕੁਛ ਪੂਰੀਆਂ ਵੀ ਹੋਈਆਂ ਨੇ ਜੀ, ਕੁਛ ਕੋਰਟ ਵਿੱਚ ਸਟੇਅ ਹੋ ਗਈਆਂ ਜੀ। ਭਰਤੀਆਂ 6-6 ਮਹੀਨੇ ਲਾ ਕੇ ਲੋਕ ਪੇਪਰ ਦੀ ਤਿਆਰੀ ਕਰ ਰਹੇ ਨੇ ਜੀ, ਜਾਂ ਕੋਰਟ 'ਚ ਸਟੇਅ ਹੋ ਜਾਂਦੀ ਜੀ ਭਰਤੀ, ਫਿਰ ਬੜਾ ਅਫਸੋਸ ਹੁੰਦਾ ਜੀ। ਇਹਨਾਂ ਨੂੰ ਜੀ ਆਪਣੇ ਐਡਵੋਕੇਟ ਜਨਰਲ ਭੇਜ ਕੇ ਜੀ ਹੱਲ ਕਰਵਾਉਣਾ ਚਾਹੀਦਾ ਜੀ।
ਧੰਨਵਾਦ। ਕੀ ਨਾਮ ਹੈ ਵੀਰੇ?
ਜਸਕਰਨ ਸਿੰਘ ਜੀ।
ਕਿਵੇਂ ਦੇਖਦੇ ਹੋ, ਪਿਛਲੀਆਂ ਸਰਕਾਰਾਂ ਵੀ ਰਹੀਆਂ ਨੇ, ਹੁਣ ਨਵੀਂ ਸਰਕਾਰ ਵੀ ਆਈ ਹੈ, ਜਿੰਨੀਆਂ ਕੁ ਤੁਸੀਂ ਦੇਖੀਆਂ ਨੇ ਉਹਦੇ ਹਿਸਾਬ ਨਾਲ ਕਿਹੜੀ ਸਹੀ ਹੈ, ਕਿਉਂਕਿ ਚੋਣਾਂ ਵੀ ਅੱਗੇ ਆ ਰਹੀਆਂ ਨੇ?
ਅਤੇ ਆਪਣਾ ਜੀ ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਜੀ ਆਪਣੇ akalidal ਵਾਲੇ ਸਾਰਿਆਂ ਨਾਲੋਂ ਵਧੀਆ ਸੀਗੇ ਅਤੇ ਬਾਕੀ congress ਔਰ BJP ਦਾ ਤੁਹਾਨੂੰ ਪਤਾ ਹੀ ਹੈ, ਇਹ ਤਾਂ ਕੋਈ ਹੈ ਨਹੀਂ ਜੀ ਕੰਮ ਦੇ। ਅਤੇ ਜਿਹੜੇ ਬਾਕੀ ਨੌਕਰੀਆਂ ਦੀ ਗੱਲ ਹੈ ਜੀ, ਨੌਕਰੀਆਂ ਨੂਕਰੀਆਂ ਦਾ ਬੰਦੇ ਜੇ ਮਿਹਨਤ ਕਰੇ ਤਾਂ ਨੌਕਰੀ ਫਿਰ ਵੀ ਮਿਲ ਹੀ ਜਾਂਦੀ ਹੈ। ਕਿਸੇ ਸਰਕਾਰ ਦੇ ਕਹੇ 'ਤੇ ਤਾਂ ਨੌਕਰੀ ਮਿਲਦੀ ਨਹੀਂ ਹੈਗੀ। ਠੀਕ ਹੈ, ਬੰਦਾ ਕੰਮ ਕਰ ਰਿਹਾ, ਵਧੀਆ ਮਿਹਨਤ ਕਰਨ ਵਾਲਾ ਹੋਵੇ, ਪੜ੍ਹਾਈ ਲਿਖਾਈ ਕਰਨਾ ਹੋਵੇ, ਨੌਕਰੀ ਉਹਨੂੰ ਫਿਰ ਵੀ ਮਿਲ ਹੀ ਜਾਂਦੀ ਹੈ। ਸਰਕਾਰਾਂ ਦਾ ਤਾਂ ਬਸ ਕਹਿਣਾ ਹੁੰਦਾ ਵੀ ਜਿਵੇਂ ਆਪਣਾ ਤੁਸੀਂ ਕਿਹਾ ਵੀ ਆਦਾ।
ਵੋਟ ਬਣੀ ਹੋ ਤੁਹਾਡੀ?
ਹਾਂਜੀ, ਬਣੀ ਹੋਈ ਹੈ ਜੀ।
ਅੱਛਾ, ਮਤਲਬ akalidal ਨੂੰ ਪਾਉਂਗੇ ਹੈਂ?
akalidal ਨੂੰ ਜੀ।
ਅੱਛਾ, akalidal ਦੀ ਅੱਗੇ ਗੱਲ ਬਣਦੀ ਲੱਗਦੀ ਹੈ ਤੁਹਾਨੂੰ ਕੋਈ?
akalidal ਦੀ ਗੱਲ ਬਣਦੀ ਤਾਂ ਨਹੀਂ ਜੀ ਹੁਣ ਲੱਗਦੀ। ਅਸਲ ਮਾ ਜੀ ਪਹਿਲਾਂ ਦੇਖ ਵੀ ਲਿਆ, ਸਾਡੇ ਘਰ ਦੇ ਸਾਰੇ akalidal ਸੀਗੇ, ਪਰ ਜਿਹੜੀ ਮੇਰੀ ਸੋਚ ਹੈ ਵੀ ਉਹ ਹੈਗੀ ਹੈ ਸਿਮਰਨਜੀਤ ਸਿੰਘ ਮਾਨ ਕਨੀ, ਠੀਕ ਹੈ ਨਾ ਜੀ।
ਐਂ ਦੱਸੋ ਵੀ ਹਾਂ ਹਾਂ, ਉਹ ਤਾਂ akalidal amritsar ਚ ਨੇ।
ਹਾਂ ਹਾਂ ਜੀ ਹਾਂ, ਉਹੀ ਕਹਿੰਦੇ ਜੀ।
ਅੱਛਾ, ਉਹਨਾਂ ਦੀ ਗੱਲ ਕਰ ਰਹੇ ਹੋ?
ਹਾਂ ਜੀ ਹਾਂ।
ਅੱਛਾ, ਮੈਂ ਕਿਹਾ Sukhbirbadal ਦੀ ਗੱਲ ਕਰ ਰਹੇ ਹੋ।
ਨਾ ਨਾ ਜੀ, ਨਹੀਂ ਜੀ ਨਹੀਂ, ਉਹਨਾਂ ਦੀ ਨਹੀਂ, ਸੁਖਬੀਰ ਸਿਮਰਨਜੀਤ ਸਿੰਘ ਮਾਨ।
ਅੱਛਾ,
ਹਾਂਜੀ ਹਾਂਜੀ ਹਾਂਜੀ, ਉਹ ਉਹਨਾਂ ਨਾਲ ਨਹੀਂ ਜੀ ਆਪਣਾ ਹੈਗਾ। ਹਾਂਜੀ।
ਉਹ Sukhbirbadal ਠੀਕ ਨੇ? ਤੁਸੀਂ ਉਹਨਾਂ ਦੇ ਕਲਿੱਪਾਂ ਕਲੁੱਪਾਂ ਵੀ ਦੇਖਦੇ ਹੋਵੋਗੇ।
ਉਹ ਤਾਂ ਨਹੀਂ ਜੀ, ਉਹ ਤਾਂ ਗੱਪਾਂ ਮਾਰਨੇ ਵਾਲੇ ਨੇ, ਇਹ ਤਾਂ ਪਾਣੀ 'ਚ ਬੱਸਾਂ ਚਲਾਉਣੇ ਵਾਲੇ ਨੇ, ਉਹ ਉਹਨਾਂ ਨੇ ਕੀ ਕੰਮ ਕਰਨਾ ਹੈ। ਤਾਂ ਸਰਕਾਰਾਂ ਸਾਰੀਆਂ ਹੀ ਮਾੜੀਆਂ ਨੇ ਜੀ, ਉਹ ਤਾਂ ਬਸ ਜਿਨ੍ਹਾਂ ਨੂੰ ਜਿੱਧਰ ਫਾਇਦਾ ਦਿਖਦਾ। ਹੁਣ ਜਿਵੇਂ ਜਿਹੜੀ ਸਰਕਾਰ ਹੈਗੀ ਹੈ, ਉਹਨਾਂ ਦੂਈ ਸਰਕਾਰ ਨੇ ਉਹਨਾਂ ਦੀ ਕਮੀਆਂ ਗਿਣਾਉਣੀਆਂ ਨੇ ਅਤੇ ਆਪਾਂ ਨੂੰ ਦੂਈ ਵਧੀਆ ਲੱਗਣ ਲੱਗ ਜਾਂਦੀ ਹੈ। ਬਸ ਇਹ ਫਰਕ ਹੈ ਜੀ, ਹੋਰ ਕੁਝ ਨਹੀਂ। ਜਦ ਉਹਨਾਂ ਦਾ ਟਾਈਮ ਆਉਂਦਾ ਫਿਰ ਉਹ ਵੀ ਮਾੜੀਆਂ ਹੋ ਜਾਂਦੀਆਂ ਨੇ। ਬਸ ਆਹੀ ਆਹੀ ਸਿਸਟਮ ਚੱਲੀ ਜਾਂਦਾ, ਕੋਈ ਹੋਰ ਕੁਝ ਨਹੀਂ ਹੋਣਾ ਹੈਗਾ।
ਤੁਸੀਂ ਸਿਮਰਨਜੀਤ ਮਾਨ ਦੀ ਚਲੋ ਗੱਲ ਕੀਤੀ ਹੈ, ਉਹ ਆਪ ਐਤਕੀ ਜਿੱਤ ਗਏ ਚਲੋ ਸੰਗਰੂਰ ਤੋਂ ਹੈ ਨਾ, ਉਹ ਵੀ ਜਿਮਨੀ ਚੋਣ, ਪਰ ਉਹਨਾਂ ਦੇ ਬਾਕੀ ਕੈਂਡੀਡੇਟ ਨਹੀਂ ਜਿੱਤਦੇ, ਫਿਰ ਤੁਸੀਂ ਕਿਵੇਂ ਮੰਨਦੇ ਹੋ ਵੀ ਉਹ ਚੰਗੇ ਕੰਮ ਕਰਨਗੇ ਅੱਗੇ?
ਜਿਹੜੇ ਚੰਗੇ ਕੰਮ ਕਰਦੇ ਹੁੰਦੇ ਜੀ, ਉਹਨੂੰ ਲੋਕ ਵੋਟ ਪਾਉਂਦੇ ਹੀ ਨਹੀਂ ਹੈਗੇ। ਹੁਣ ਲੋਕ ਭਾਲਦੇ ਨੇ ਫਰੀ ਵਾਲਾ ਆਟਾ ਦਾਲ ਸਕੀਮ ਅਤੇ ਬਿਜਲੀ ਫਰੀ ਜਿੱਥੇ ਮਿਲਦੀ ਹੈ, ਉਹ ਚੀਜ਼ ਵੱਲ ਵੱਧ ਭੱਜਦੇ ਨੇ ਲੋਕ। ਪਰ ਜਿੱਥੇ ਕਹਿੰਦੇ ਨੇ ਵੀ ਹਾਂ ਅਸੀਂ ਚੀਜ਼ ਕੰਮ ਕਰੋ ਮਿਹਨਤ ਕਰਕੇ, ਫਿਰ ਵੀ ਤਾਂ ਆਪਾਂ ਕਮਾ ਹੀ ਸਕਦੇ ਹਾਂ, ਆਪਾਂ ਨੂੰ ਫਰੀ ਦੀ ਚੀਜ਼ ਲੈਣ ਦੀ ਲੋੜ ਹੀ ਕੀ ਹੈ। ਬਸ ਲੋਕ ਉਹ ਚੀਜ਼ ਨੂੰ ਦੇਖਦੇ ਨੇ, ਉਹ ਦੂਈਆਂ ਸਰਕਾਰਾਂ ਨੂੰ ਵੋਟਾਂ ਪਾ ਦਿੰਦੇ ਨੇ। ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਉਹਨਾਂ ਨੂੰ ਵੋਟਾਂ ਨਹੀਂ ਪਾਉਂਦੇ ਹੈਗੇ। ਬਸ ਜੀ, ਧੰਨਵਾਦ ਜੀ।
ਧੰਨਵਾਦ। ਕੀ ਨਾਮ ਹੈ?
ਸੁਖਬੀਰ ਸਿੰਘ ਜੀ।
ਕੀ ਲੱਗਦਾ ਕਿਹੜੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਠੀਕ ਕੰਮ ਕਰ ਰਹੀ ਹੈ, ਜਿੰਨੀ ਕੁ ਤੁਹਾਡੀ ਸਮਝ ਆ ਉਸ ਹਿਸਾਬ ਨਾਲ? ਪਤਾ ਜਾਣਕਾਰੀ ਹੈਗੀ ਮਾੜਾ ਮੋਟਾ ਪੋਲੀਟੀਕਲ ਪਾਰਟੀਆਂ ਦੀ?
ਹਾਂ, congress ਸਰਕਾਰ ਹੀ ਲੱਗਦੀ ਹੈ ਜੀ, ਮਾੜਾ ਮੋਟਾ ਕਰੂਗੀ ਜਿਹੜੇ।
ਅੱਛਾ, ਜੇ ਮਤਲਬ congress ਦੀ ਸਰਕਾਰ ਬਣ ਜਾਂਦੀ ਹੈ, ਪ੍ਰਧਾਨ ਮੰਤਰੀ ਦੇ ਚੋਣਾਂ ਦੀ ਗੱਲ ਕਰ ਰਿਹਾ ਮੈਂ
ਫਿਰ ਤਾਂ ਜੀ ਉਹਦਾ ਨਹੀਂ ਪਤਾ।
ਹੁਣ ਤਾਂ, ਪ੍ਰਧਾਨ ਮੰਤਰੀ ਤੁਹਾਨੂੰ ਪਤਾ ਕੌਣ ਹੈ?
ਹਾਂ।
ਕੌਣ ਆ?
ਮੋਦੀ।
ਅੱਛਾ, ਤੇ ਅੱਗੋਂ ਕੀ ਕੌਣ ਬਣਨਾ ਚਾਹੀਦਾ ਵਾ?
ਅੱਗੋਂ ਤਾਂ ਫਿਰ ਇਹ ਦੇਖਦੇ ਕਿਹੜਾ ਬਣਦਾ ਹੁਣ ਅੱਗੇ।
ਬਦਲਣਾ ਚਾਹੀਦਾ ਕਿ ਆਹੀ ਠੀਕ ਹੈ?
ਹਾਂ ਜੀ, ਬਦਲਣਾ ਚਾਹੀਦਾ ਜੀ।
ਅੱਛਾ, ਮਾਨ ਸਰਕਾਰ ਨੂੰ 2 ਸਾਲ ਹੋ ਗਏ, ਕੰਮ ਕੁੰਮ ਵਧੀਆ ਹੋਏ ਨੇ ਮੰਨਦੇ ਹੋ ਵੀ ਜਿਵੇਂ ਬਿਜਲੀ ਬੁਜਲੀ ਮੁਫਤ ਕਿ ਨਹੀਂ ਉਵੇਂ ਹੀ ਚੱਲ ਰਿਹਾ ਪਹਿਲਾਂ ਵਾਂਗ ਹੀ?
ਬਿਜਲੀ ਦਾ ਚਲੋ ਠੀਕ ਹੈ ਜੀ, ਬਾਕੀ ਜਿਹੜਾ ਗਰਾਊਂਡ ਗਰੂੰਡ ਦਾ ਸਾਡੇ ਉਰੇ ਕੁਛ ਨਹੀਂ ਕੀਤਾ ਵਾ ਹੈਗਾ ਉਹਨਾਂ ਨੇ ਜੀ।
ਖੇਡਣ ਦਾ ਸਿਸਟਮ ਹੈ ਨਹੀਂ? ਤੁਸੀਂ ਖੇਡ ਰਹੇ ਹੋ ਉੱਥੇ, ਕੱਚੀ ਜੀ ਖੇਡ ਰਹੇ ਹੋ ਮੈਨੂੰ ਲੱਗਦਾ।
ਕੁਛ ਨਹੀਂ ਹੈਗਾ ਸਿਸਟਮ ਉਰੇ ਜੀ।
ਹਾਂ,
ਹਾਂਜੀ।
ਸਰਪੰਚ ਵਗੈਰਾ ਨੂੰ ਕਹਿੰਦੇ ਨਹੀਂ?
ਸਰਪੰਚ ਨੂੰ ਵੀ ਕਿਹਾ ਵਾ ਜੀ, ਬਾਕੀ ਅੱਗੇ ਵੀ ਉਹਨਾਂ ਨੂੰ ਦੇ ਕੇ ਆਉਂਦੇ, ਲੈਟਰ ਦੇ ਕੇ ਆਉਂਦੇ ਜੀ, ਕਰਦੇ ਨੇ ਇਹ ਕੁਛ ਜੀ।
ਅੱਛਾ, ਤੁਹਾਨੂੰ ਸਮੱਸਿਆ ਮਤਲਬ?
ਹਾਂਜੀ।
ਕੀ ਮੰਨਦੇ ਹੋ ਵੀ ਗਰਾਊਂਡ ਨੂੰ ਲੈ ਕੇ ਕਿੱਦਾਂ ਦਾ ਗਰਾਊਂਡ ਚਾਹੀਦਾ ਤੁਹਾਨੂੰ? ਕਿਹੜੀ ਗੇਮ ਖੇਡਦੇ ਹੋ?
ਕ੍ਰਿਕਟ ਹੀ।
ਕ੍ਰਿਕਟ।
ਹਾਂਜੀ।
ਉਹਦੇ ਵਾਸਤੇ ਉਨੀ ਥਾਂ ਹੈਗੀ ਹੈ ਇੱਥੇ, ਜਿਵੇਂ ਵੱਧ ਥਾਂ ਦੀ ਲੋੜ ਹੁੰਦੀ ਹੈ ਕ੍ਰਿਕਟ ਦੇ ਗਰਾਊਂਡ ਵਾਸਤੇ?
ਉੱਧਰੋਂ ਪਰਲੀ ਸਾਈਡ ਹੈਗੀ ਆ ਪਰਾਂ ਜੀ।
ਅੱਛਾ, ਪਰ ਖੇਡਣ ਯੋਗ ਨਹੀਂ?
ਹਾਂਜੀ। ਨਾ।
ਕੋਈ ਗੱਲ ਨਹੀਂ, ਧੰਨਵਾਦ। ਬਾਬਾ ਜੀ, ਕੀ ਨਾਮ ਹੈ ਜੀ?
ਪਾਲ ਸਿੰਘ ਹੈ ਭਾਈ।
ਬਾਬਾ ਜੀ, ਤੁਸੀਂ ਬਹੁਤ ਸਾਰੀਆਂ ਸਰਕਾਰਾਂ ਦੇਖੀਆਂ ਨੇ, ਆ ਹੁਣ ਵੀ ਦੇਖ ਰਹੇ ਹੋ ਮਾਨ ਸਰਕਾਰ ਨੂੰ, ਫਰਕ ਲੱਗਦਾ ਕੋਈ?
ਹਾਂ, ਕੋਈ ਖਾਸ ਫਰਕ ਨਹੀਂ ਹੈ, 2 ਸਾਲ 'ਚ ਇਹਨੇ ਅਜੇ ਕੁਛ ਨਹੀਂ ਕੀਤਾ।
ਹਾਂ
ਬਾਕੀ ਦਾ ਇਹ ਹੈ ਵੀ ਜਿਹੜੀ congress ਸੀਗੀ ਪਿੱਛੇ, ਉਹ ਕੁਛ ਨਾ ਕੁਛ ਕੰਮ ਕਰਕੇ ਗਈ ਹੈ।
ਹਾਂ ਹਾਂ।
ਇਹ ਨਹੀਂ ਹੈ ਵੀ ਟੋਭਾ ਰਹਿ ਗਿਆ ਸਾਡੇ ਇੱਕ ਧਰਮਸ਼ਾਲਾ ਇੱਕ, ਉਹ ਵਿਚਾਲੇ ਖੜ੍ਹੀ ਹੈ, ਉਹਦੇ ਵਿੱਚ ਨਾ ਕੋਈ ਲਾਈਟ ਹੈ, ਨਾ ਉਹਦਾ ਰੰਗ ਰੋਗਨ ਹੋਇਆ, ਕੁਛ ਨਹੀਂ ਹੋਇਆ। ਤੈਨੂੰ ਦੱਸਾਂ, ਆਹ ਟੋਭੇ ਦਾ ਕੁੜੇ ਹਾਲ ਹੈ, ਅੰਦਰ ਪਾਣੀ ਫਿਰਦਾ ਗਲੀਆਂ ਦੇ ਵਿੱਚ, ਕੋਈ ਦੇਖ ਨਹੀਂ।
akalidal ਤੇ congress ਵਾਲੇ ਕਹਿੰਦੇ ਵੀ ਪਿੰਡਾਂ ਦਾ ਵਿਕਾਸ ਹੀ ਅਸੀਂ ਕਰਾਇਆ ਹੈ।
ਅਕਾਲੀਆਂ ਕੋਈ ਵਿਕਾਸ ਨਹੀਂ ਉਹਨਾਂ ਨੇ ਕੀਤਾ ਹੈ। ਜੋ congress ਨੇ ਕੀਤਾ, ਸੜਕਾਂ ਬਣਾਈਆਂ, ਬਣਾਏ ਨੇ, ਹੋਰ ਲੈਟਰ ਪਟਰ ਬਣਾਇਆ ਉਹਨਾਂ ਨੇ।
ਹਾਂ,
ਹਾਂ, congress ਨੇ ਬਹੁਤ ਕੁਛ ਕੀਤਾ ਫਤਿਹ।
ਪ੍ਰਧਾਨ ਮੰਤਰੀ ਦੇ ਚੋਣਾਂ ਆ ਰਹੀਆਂ ਨੇ ਅੱਗੇ, ਨਰਿੰਦਰ ਮੋਦੀ ਜਾਂ bjp ਸਰਕਾਰ ਠੀਕ ਹੈ ਕਿ ਹੋਰ ਪਾਰਟੀਆਂ ਚਾਹੁੰਦੇ ਹੋ?
ਹਾਂ, ਅਸੀਂ ਤਾਂ ਕਹਿੰਦੇ ਬਦਲਣਾ ਚਾਹੀਦਾ, congress ਦੀ ਆਉਣੀ ਚਾਹੀਦੀ ਹੈ।
ਹਾਂ, ਉਹ ਫਿਰ ਇੰਨੇ ਮਜ਼ਬੂਤ ਨਹੀਂ ਹੈਗੇ, ਉਹਨਾਂ ਨੇ india ਗੱਠਜੋੜ ਭਾਵੇਂ ਬਣਾਇਆ ਹੋਇਆ ਪਰ ਇੰਨੇ ਮਜ਼ਬੂਤ ਨਹੀਂ ਹੈਗੇ।
ਹਾਂ, ਚਲੋ ਇਹ ਤਾਂ ਮੁਕੱਦਰਾਂ ਦੀ ਗੱਲ ਹੈ ਵੀ ਹਾਂ ਕਿਹੜੀ ਪਾਰਟੀ ਅੱਗੇ ਆ ਰਹੀ ਹੈ, ਕਿਹੜੀ ਕੰਮ ਕਰੋ ਉਹ ਹੈ ਕਿ ਤਾਂ ਹੁਣ ਅੱਗੇ ਉੱਪਰਲੇ ਤਾਂ ਉਹਨਾਂ ਨੇ ਦੇਖਣਾ ਕਿ ਨਾ।
ਹਾਂ ਹਾਂ।
ਹਾਂ,
ਜਿਵੇਂ ਪੰਜਾਬ ਦੇ ਵਿੱਚ ਹੁਣ ਵੋਟਾਂ ਲੈਣ ਆਉਣਗੇ ਲੋਕ ਸਭਾ ਦੀਆਂ, ਲੀਡਰ ਹਜੇ ਤਾਂ ਚਲੋ ਐਲਾਨ ਨਹੀਂ ਅੱਗੇ ਹੋਇਆ, ਤੇ ਜਿਹੜੀਆਂ ਮੁੱਖ ਪਾਰਟੀਆਂ ਨੇ bjp, akalidal, Congress ਤੇ ਆਮ ਆਦਮੀ ਪਾਰਟੀ ਹੈ, ਕਿਹੜੀ ਪਸੰਦ ਆ ਉਹਨਾਂ ਚੋਂ?
ਉਹਨਾਂ ਤਾਂ ਹਾਂ ਹਾਂ, ਮੈਂ ਤਾਂ ਇਹਨੂੰ ਆਮ ਪਾਰਟੀ ਨੂੰ ਜ਼ਿਆਦਾ ਪਸੰਦ ਕਰਦਾ ਵੈਸੇ।
ਅੱਛਾ, ਇਹਦੇ ਨੇ ਵਧੀਆ ਕਰਿਆ ਕੁਛ?
ਹਾਂ, ਵਧੀਆ ਹਾਲ ਤਾਂ ਨਹੀਂ ਕਰਿਆ ਜਾਣੀ ਅੱਗੇ 3 ਸਾਲ 'ਚ ਦੇਖਦੇ ਆ ਵੀ ਐਵੇਂ ਕਰਦੇ ਆ ਕਿ ਨਹੀਂ ਕਰਦੇ। ਕਹਿ ਤਾਂ ਰਹੇ ਨੇ ਵੀ ਹਾਂ ਅਸੀਂ ਕੰਮ ਕਰਾਂਗੇ, ਪਰ ਨਹੀਂ, ਅਜੇ ਨਹੀਂ ਹੋਇਆ ਕੁਛ।
ਜਿੰਨੀ ਤੁਹਾਡੀ ਉਮਰ ਹੋਣੀ ਹੈ, ਤੁਸੀਂ ਪ੍ਰਕਾਸ਼ ਬਾਦਲ
ਮੇਰੀ 85 ਸਾਲ ਦੀ ਉਮਰ ਹੈ।
ਨੂੰ ਵੀ ਦੇਖਿਆ ਹੋਣਾ ਹੈ ਨਾ?
ਹਾਂ, ਬਹੁਤ ਦੇਖਿਆ।
ਉਦੋਂ ਪ੍ਰਕਾਸ਼ ਬਾਦਲ ਤੇ Sukhbirbadal 'ਚ ਅੰਤਰ ਕਿੰਨਾ ਕੁ ਦੇਖਦੇ ਹੋ?
ਹਾਂ, ਬਹੁਤਾ ਨਹੀਂ ਹੈ।
ਹਾਂ,
congress ਨੇ ਬਹੁਤ ਕੰਮ ਕੀਤਾ, ਬਾਕੀ ਅਕਾਲੀਆਂ ਨੇ ਇੰਨਾ ਕੰਮ ਨਹੀਂ ਕੀਤਾ ਹੈ ਨਾ।
ਨਹੀਂ, ਪ੍ਰਕਾਸ਼ ਬਾਦਲ ਜਦੋਂ ਮੁੱਖ ਮੰਤਰੀ ਸੀ ਉਦੋਂ ਦਾ ਸਮਾਂ ਕੀ ਸੀਗਾ ਤੇ ਹੁਣ ਜਦੋਂ Sukhbirbadal ਦੇ ਹੱਥਾਂ 'ਚ ਆ ਪ੍ਰਧਾਨਗੀ, ਕਿੰਨਾ ਕੁ ਫਰਕ ਲੱਗਦਾ ਹੈ?
ਹਾਂ ਹਾਂ, ਕੋਈ ਫਰਕ ਨਹੀਂ ਹੈ।
ਹਾਂ, Sukhbirbadal ਵਧੀਆ?
ਹਾਂ, ਨਹੀਂ ਨਾ, ਉਹਨੇ ਕੁਛ ਨਹੀਂ ਕੰਮ ਕਰਿਆ ਅਕਾਲੀਆਂ ਨੇ, ਇੱਥੇ ਤਾਂ ਸਾਰਾ ਉਹ ਹੈ, ਇਹ ਤਾਂ ਬਾਅਦ ਚ ਸਾਰੇ ਕੰਮ congress ਨੇ ਕੀਤੇ ਨੇ।
ਹੂੰ। ਚਲੋ ਹਰੇਕ ਲੀਡਰ ਜਿਹੜਾ ਵੱਡਾ ਮੁੱਖ ਮੰਤਰੀ ਬਣਨਾ ਚਾਹੁੰਦਾ ਹੁੰਦਾ ਹੈ, ਸੁਪਨੇ ਦੇਖਦਾ ਹੈ, Sukhbirbadal ਵੀ ਦੇਖਦੇ ਸੀਗੇ, ਜੇ ਉਹ ਮੁੱਖ ਮੰਤਰੀ ਬਣ ਜਾਂਦੇ ਤਾਂ ਲੱਗਦਾ ਵੀ ਕੁਛ ਹੁੰਦਾ, ਬਣਾਉਣਾ ਚਾਹੀਦਾ ਉਹਨਾਂ ਨੂੰ।
ਹਾਂ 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 ਹਾਂ, ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਕੁਛ ਕਰਦੇ ਉਹ ਨਹੀਂ।
ਹੂੰ।
ਮੈਨੂੰ ਨਹੀਂ ਲੱਗ ਰਿਹਾ ਵੀ ਉਹ ਅੱਗੇ ਕਰਨ ਕੁਛ ਨਾ।
ਧੰਨਵਾਦ।
ਉਹਨਾਂ ਨੇ ਆਪਣਾ ਉਹ।
ਤੁਹਾਡਾ ਕੀ ਨਾਮ ਬਾਬਾ ਜੀ?
ਮੇਰੇ ਨਾਲ ਤਾਂ ਆਰਾਮ ਨਾਲ ਹੋਵੇ ਜੀ।
ਅੱਛਾ ਜੀ, ਪੰਜਾਬ ਦੇ ਵਿੱਚ ਕਿਹੜੀ ਪਾਰਟੀ ਦੇਖ ਰਹੇ ਹੋ ਵੀ ਸਹੀ ਹੈ?
ਹਾਂਜੀ।
ਅੱਗੇ ਚੋਣਾਂ ਆ ਰਹੀਆਂ ਨੇ ਲੋਕ ਸਭਾ ਦੀਆਂ, ਪ੍ਰਧਾਨ ਮੰਤਰੀ ਵਾਲੀਆਂ।
ਪਾਰਟੀਆਂ ਤਾਂ ਬਹੁਤ ਆਈਆਂ ਨੇ, ਆ ਸਾਡਾ ਤਾਂ ਕਿਸੇ ਨੇ ਕੁਛ ਨਹੀਂ ਕਰਿਆ।
ਹਾਂ
ਟੋਬਾ ਦੇ ਕੇ ਸੁੰਡ ਚੱਲਦੇ ਨੇ ਨਾਲੀਆਂ 'ਚ।
ਹਾਂ।
congress ਨੇ ਨਹੀਂ ਕਰਿਆ, ਅਕਾਲੀਆਂ ਨੇ ਨਹੀਂ ਕਰਿਆ। ਆ ਹੁਣ ਕਹਿੰਦਾ ਉਹ ਝਾੜੂ ਵਾਲਾ ਉਹ ਲੱਗਿਆ ਵਾ, ਉਹਦਾ ਲਾਇਆ ਵਾ।
ਹੂੰ।
ਉਹ ਕਿਸੇ ਨੇ ਪੁੱਛਿਆ ਨਹੀਂ ਇੱਥੇ। ਕੋਈ ਕਹਿੰਦਾ ਬਣ ਜਾਵੇ, ਕੋਈ ਕਹਿੰਦਾ ਨਾ ਬਣੇ। ਵਧੀਆ ਦੂਈ ਪਾਰਟੀ ਰੋਕ ਦਿੰਦੀ ਹੈ ਜਾ ਕੇ, ਕੰਮ ਕਿਹੜਾ ਕਰੂਗਾ?
ਇਹ ਪ੍ਰਧਾਨ ਮੰਤਰੀ ਵਾਲਾ ਤਾਂ ਹੋਰ ਮਸਲਾ ਹੈ ਨਾ, ਇਹ ਤਾਂ ਉੱਪਰ ਵਾਲੀਆਂ ਚੋਣਾਂ ਆ ਗਈਆਂ।
ਉੱਪਰ ਵਾਲੀਆਂ ਚੋਣਾਂ ਤਾਂ ਹੁਣ ਦੇਖਾਂਗੇ, ਜਿਹੜਾ ਸਾਡਾ ਕੰਮ ਕਰੂਗਾ ਉਹਨੂੰ ਵੋਟ ਪਾਏਂਗੇ,
ਅੱਛਾ, ਜਿਹੜਾ ਤੁਹਾਡਾ ਇਹ ਕੰਮ ਕਰੂਗਾ, ਤੁਸੀਂ ਪ੍ਰਧਾਨ ਮੰਤਰੀ ਨੂੰ ਚੋਣ ਚ ਉਹਨੂੰ ਵੋਟ ਪਾਓਗੇ?
ਉਹਨੂੰ ਵੋਟ ਪਾਏਂਗੇ ਅਸੀਂ।
ਅੱਛਾ,
ਨਹੀਂ, ਅਸੀਂ ਨਹੀਂ ਵੋਟ ਪਾਉਣੀ ਭੈਣ। ਚਲੋ ਹੁਣ ਖੜਾ ਹੋ, ਕੋਈ ਬਣੇ ਕੋਈ ਨਾ ਬਣੇ। ਸਾਡੇ ਕੋਲ ਤਾਂ ਸਿੱਧੀਆਂ ਗੱਲਾਂ ਨੇ।
ਪਾਰਟੀ ਨਹੀਂ, ਪਾਰਟੀ ਕੋਈ ਤਾਂ ਪਸੰਦ ਹੋਊਗੀ।
ਨਾ, ਅਸੀਂ ਤਾਂ ਕੋਈ ਨਹੀਂ, ਕਿਸੇ ਨੂੰ ਨਹੀਂ ਪਾਉਣੀ। ਯਾਰ ਸਾਡਾ ਟੋਬਾ ਬਣ ਜਾਊਗਾ ਨਾ, ਅਸੀਂ ਤਾਂ ਵੋਟ ਪਾਉਣੀ ਨਹੀਂ, ਐਤਕੀ ਵੋਟ ਨਹੀਂ ਪਾਉਣੀ ਕਿਸੇ ਨੂੰ।
ਹੋਰ ਸਮੱਸਿਆ ਕੀ ਹੈ ਤੁਹਾਡੀ? ਇਸ ਤੋਂ ਬਿਨਾਂ ਹੋਰ ਸਮੱਸਿਆ ਕੀ ਹੈ?
ਲੈ ਗੱਲ ਸੁਣ। ਹਾਂ, ਸਾਨੂੰ ਕੋਈ ਨਹੀਂ ਪੁੱਛਦਾ। ਕਹਿੰਦੇ ਵੀ 2500 ਰੁਪਇਆ ਪੈਨਸ਼ਨ ਹੋ ਜੂ। 2 ਸਾਲ ਹੋ ਗਏ ਝਾੜੂ ਵਾਲਿਆਂ ਨੂੰ ਬਣਿਆ ਨੂੰ, ਸਾਡੀ 2500 ਪੈਨਸ਼ਨ ਨਹੀਂ ਹੋਈ। ਕਹਿੰਦੇ ਵੀ ਉਹ ਰਸੋਈ ਦਾ ਆਊਗਾ ਜੀ 1000 ਰੁਪਇਆ, ਉਹ ਨਹੀਂ ਆਇਆ। ਹੈ ਕਿ ਅਸੀਂ ਨੌਕਰੀਆਂ ਤੇ ਲਾਏਂਗੇ, ਕੋਈ ਨੌਕਰੀ ਤੇ ਨਹੀਂ ਮੁੰਡਾ ਲੱਗਿਆ। ਸਾਰੇ ਧੱਕੇ ਖਾਂਦੇ ਫਿਰਦੇ ਨੇ, ਸਾਡੇ 12 12 14 14 ਪੜ੍ਹੇ ਨਿਆਣੇ।
ਹੂੰ
ਸਾਨੂੰ ਪੁੱਛਦਾ ਕੋਈ ਹੈ ਨਹੀਂ। ਅਸੀਂ ਸਾਲਿਆਂ ਨੂੰ ਕੋਈ ਵੋਟ ਪਾ ਕੇ ਕੀ ਲੈਣਾ ਇਹਨਾਂ ਤੇ? ਅਸੀਂ ਤਾਂ ਕਰਦੇ ਹਾਂ, ਖਾਂਦੇ ਹਾਂ ਆਪਣਾ। ਹਾਂ ਹਾਂ,
ਚਲੋ ਐਂ ਦੱਸੋ ਵੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਠੀਕ ਸੀ ਕਿ ਪਹਿਲਾਂ ਡਾਕਟਰ ਮਨਮੋਹਨ ਸਿੰਘ?
ਸਾਨੂੰ ਤਾਂ ਕੋਈ ਵੀ ਵਧੀਆ ਨਹੀਂ ਹੈ। ਜਾਂ ਸਾਡਾ ਕੋਈ ਮੰਨਦਾ ਨਹੀਂ, ਸਾਨੂੰ ਵਧੀਆ ਨਹੀਂ ਹੈ।
ਇਸ ਤੋਂ
ਸਾਡਾ ਨਿਆਣਾ ਸਾਰੇ ਤੈਨੂੰ ਦੇਖਦੇ, ਤੇਰੇ ਵਰਗੇ ਨੇ ਮੁੰਡੇ 12 12 14 14 ਪੜ੍ਹੇ ਫਿਰਦੇ ਨੇ, ਦਿਹਾੜੀਆਂ ਕਰਦੇ ਫਿਰਦੇ ਨੇ। ਸਾਨੂੰ ਕੀ ਲੋੜ ਹੈ ਵੋਟਾਂ ਪਾਉਣ ਦੀ ਉਹਨਾਂ ਨੂੰ?
ਅੱਛਾ, ਪਿੰਡੋਂ ਨੌਕਰੀ ਕਿਸੇ ਨੂੰ ਨਹੀਂ ਮਿਲੀ?
ਕਿਸੇ ਨੂੰ ਵੀ ਨਹੀਂ ਮਿਲੀ। ਸਾਡੇ ਹਰਿਆਣਾ 'ਚ ਵੜ ਜਾ ਤੂੰ, ਪੁੱਛ ਲੈ ਜਾ ਕੇ, 12 12 ਪੜ੍ਹੇ ਫਿਰਦੇ ਮੁੰਡੇ, ਕਿਸੇ ਨੂੰ ਨੌਕਰੀ ਮਿਲੀ ਆ?
ਧੰਨਵਾਦ ਜੀ। ਕਿਤੇ ਨਾ ਕਿਤੇ ਸਾਰੀਆਂ ਧਿਰਾਂ ਤੋਂ ਨਾਰਾਜ਼ ਨਜ਼ਰ ਆ ਰਹੇ ਨੇ ਬਾਪੂ ਜੀ, ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਕੀ ਨਾਮ ਹੈ ਤੁਹਾਡਾ? ਨਾਮ ਤਾਂ ਦੱਸੋ ਜੀ, ਕੋਈ ਚੱਕਰ ਨਹੀਂ। ਅੱਛਾ, ਤੇ ਇੱਧਰ ਅੰਕਲ ਜੀ ਨੇ। ਕੀ ਨਾਮ ਅੰਕਲ ਜੀ?
ਮੇਰਾ ਨਾਮ ਸੁਰਮੁਖ ਸਿੰਘ।
ਠੀਕ ਹੈ। ਪ੍ਰਧਾਨ ਮੰਤਰੀ ਦੀਆਂ ਚੋਣਾਂ ਆ ਰਹੀਆਂ ਨੇ ਲੋਕ ਸਭਾ ਵਾਲੀਆਂ, 13 ਸੀਟਾਂ ਨੇ ਪੰਜਾਬ 'ਚ, ਕੀ ਲੱਗਦਾ ਹੈ ਕਿਹੜੀ ਪਾਰਟੀ ਸਭ ਤੋਂ ਵੱਧ ਸੀਟਾਂ ਜਿੱਤ ਜੂਗੀ?
ਮਾਨ ਲੱਗਦਾ ਜੀ ਐਤਕੀ।
ਅੱਛਾ, ਆਮ ਆਦਮੀ ਸਿਮਰਨਜੀਤ ਮਾਨ?
ਸਿਮਰਨਜੀਤ ਮਾਨ। ਹਾਂ, ਮਾਨ, ਹਾਂ।
ਨਹੀਂ, ਸਿਮਰਨਜੀਤ ਮਾਨ ਤਾਂ ਚਲੋ ਇੱਥੋਂ ਸੰਗਰੂਰ ਤੋਂ ਇੱਕ ਸੀਟ ਜਿੱਤੇ ਨੇ, ਉਹ ਵੀ ਜਿਮਨੀ ਚੋਣ 'ਚ ਜਿੱਤ ਗਏ ਸੀਗੇ, ਤੇ ਪੰਜਾਬ ਦੇ ਵਿੱਚ ਉਹਨਾਂ ਦਾ ਪ੍ਰਭਾਵ ਹੈਗਾ ਉਹਨਾਂ ਦਾ?
ਹਾਂ ਜੀ, ਹੈਗਾ ਜੀ ਐਤਕੀ ਵੀ, ਐਤਕੀ ਵੋਟ ਉਹਨੂੰ ਚੰਗੀ ਪਊਗੀ, ਵਧੀਆ। ਹਾਂ,
ਅੱਛਾ, ਮਤਲਬ 13 ਦੇ ਵਿੱਚੋਂ ਕਿੰਨੀਆਂ ਕੁ ਸੀਟਾਂ ਜਿੱਤ ਜਾਣਗੇ ਅੰਦਾਜ਼ੇ ਨਾਲ?
ਉਹ ਲੈ ਜਾਣਗੇ ਐਤਕੀ 10-12 ਸੀਟਾਂ ਲੈ ਜਾਣਗੇ।
ਹੈ।
ਹਾਂ ਜੀ।
ਤੇ ਬਾਕੀ ਪਾਰਟੀਆਂ ਦਾ ਉਹ ਸਾਰੀਆਂ ਧਿਰਾਂ ਕਹਿੰਦੀਆਂ ਨੇ ਵੀ ਅਸੀਂ 13 ਜਿੱਤਾਂਗੇ, akalidal ਕਹਿੰਦਾ ਅਸੀਂ 13 ਜਿੱਤਾਂਗੇ, congress ਕਹਿੰਦੀ ਅਸੀਂ 13 ਜਿੱਤਾਂਗੇ। ਇਹਨਾਂ ਨੇ ਤਾਂ ਪਹਿਲੀ ਗੱਲ ਸੀਟਾਂ ਹੀ 52 ਤੋਂ ਉੱਪਰ ਟਪਾਤੀਆਂ ਹੋਈਆਂ ਨੇ ਜਿਹੜੇ ਹਿਸਾਬ ਨਾਲ ਗੱਲ ਕਰਦੇ ਨੇ। ਤੇ ਤੁਸੀਂ ਸਿਮਰਨਜੀਤ ਮਾਨ ਦੀ ਗੱਲ ਕਰਦੇ ਹੋ, ਇਹ ਕਿਵੇਂ ਲੱਗ ਰਿਹਾ ਤੁਹਾਨੂੰ? ਇਦਾਂ ਮਾਹੌਲ ਹੈਗਾ ਇਦਾਂ ਦਾ?
ਅਸੀਂ ਤਾਂ ਹਰੇਕ ਸਾਲ ਜਦ ਵੋਟਾਂ ਪੈਂਦੀਆਂ ਉੱਪਰਲੀਆਂ, ਉਹਨੂੰ ਪਾਉਂਦੇ ਹਾਂ ਜੀ।
ਅੱਛਾ, ਮਤਲਬ ਉਹਨਾਂ ਤੇ ਤੁਹਾਨੂੰ ਵਿਸ਼ਵਾਸ ਕੀ ਹੈ ਵੀ ਉਹ ਅਜਿਹਾ ਕੀ ਕਰ ਸਕਦੇ ਨੇ ਜਿਹੜਾ ਦੂਜੀਆਂ ਧਿਰਾਂ ਨਹੀਂ ਕਰ ਸਕਦੀਆਂ?
ਹਾਂ, ਠੀਕ। ਉਹ ਕੰਮ ਵਧੀਆ ਕਰੂਗਾ ਜੀ।
ਅੱਛਾ, ਮਸਲਾ ਕੀ ਹੈ?
ਹਾਂ ਜੀ।
ਮਤਲਬ ਸਿੱਖਾਂ ਦੇ ਮਸਲੇ ਕਹਿੰਦੇ ਹੋ?
ਮਸਲਾ ਤਾਂ ਨਹੀਂ ਕੋਈ। ਹਾਂ ਜੀ।
ਅੱਛਾ, ਭਗਵੰਤ ਮਾਨ?
ਉਹ ਤਾਂ ਰੌਲਾ ਪਾਉਣ ਜੋਗਾ, ਉਹ ਤਾਂ ਉਂਗਲੀ ਖੜੇ ਕਰਨ ਜੋਗਾ ਬਸ। ਹਾਂ।
ਅੱਛਾ।
ਹਾਂ ਹਾਂ ਜੀ।
Sukhbirbadal?
ਉਹਨਾਂ ਨੇ ਤਾਂ ਸਾਡਾ ਉਹ ਬਲਾੜੀ ਵਿੱਚ ਜਦ ਉੱਥੇ ਦੋ ਸਾਡੇ ਕਿਸਾਨ ਪਾਠ ਕਰਦੇ ਤੇ ਉਹਨਾਂ ਪਰ ਗੰਦਾ ਪਾਣੀ ਪਾਇਆ।
ਬੇਅਦਬੀ ਜਿਹੜੀ 15 ਚ ਹੋਈ ਆ।
ਹਾਂ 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 ਜੀ, ਉੱਥੇ ਦੋ ਬੰਦੇ ਵੀ ਮਰੇ ਤੇ ਉਹਨਾਂ ਦੀ ਸਰਕਾਰ ਰਹੀ ਹੈ 10 ਸਾਲ, ਉਹਨਾਂ ਨੇ ਕੁਛ ਨਹੀਂ ਕਰਿਆ।
ਮਤਲਬ ਤੁਸੀਂ ਉਹ ਮਸਲਾ ਭੁੱਲਣਯੋਗ ਨਹੀਂ ਹੈਗਾ। ਤੇ congress?
congress ਨਹੀਂ ਜੀ, ਅਸੀਂ ਤਾਂ
ਉਹਨਾਂ ਨੇ ਪਹਿਲਾਂ ਕੁਝ ਕਰਿਆ ਪੰਜਾਬ 'ਚ?
ਕਰਿਆ ਤਾਂ ਬਹੁਤ ਕੁਛ ਆ ਜੀ। ਆਹ ਦੇਖੋ ਸਾਡਾ ਪਾਇਆ ਹੋਰ ਹੋਰ। ਹਾਂ ਜੀ।
ਆਖਰੀ ਸਵਾਲ ਹੈ, ਪ੍ਰਧਾਨ ਮੰਤਰੀ ਦੀਆਂ ਚੋਣਾਂ ਨੇ, ਜਿਹੜਾ ਹੁਣ ਪ੍ਰਧਾਨ ਮੰਤਰੀ ਚੱਲ ਰਿਹਾ ਨਰਿੰਦਰ ਮੋਦੀ, ਇਹ ਸਹੀ ਸੀ ਕਿ ਡਾਕਟਰ ਮਨਮੋਹਨ ਸਿੰਘ?
ਮੋਦੀ ਨੂੰ ਤਾਂ ਨਹੀਂ ਪਾਉਂਦੇ, ਉਹ ਤਾਂ ਸਾਡੇ ਕਿਸਾਨ ਉੱਥੇ ਰੋਲ ਕੇ ਰੱਖਦੇ, ਸੜਕਾਂ ਪਰ ਬੈਠੇ ਨੇ। ਹਾਂ ਜੀ, ਬਸ।
ਧੰਨਵਾਦ। ਇਧਰ ਬਾਬਾ ਜੀ ਹੋਰ ਨੇ। ਕੀ ਨਾਮ ਹੈ ਬਾਬਾ ਜੀ?
ਉਹ ਬਾਬਾ ਜੀ
ਤੁਹਾਡੀ ਰਾਏ ਵੀ ਲੈਣੀ ਚਾਹੀਦੀ ਹੈ ਸਾਰਿਆਂ ਦੀ, ਤੁਹਾਡੇ ਸਾਥੀ ਬੋਲਦੇ ਨੇ। ਕੀ ਨਾਮ ਹੈ?
ਨਾਮ ਤਾਂ ਮੇਰੇ ਨਿੱਕਾ ਸਿੰਘ ਹੈ।
ਅੱਛਾ, ਤੁਸੀਂ ਵੀ ਬਹੁਤ ਸਾਰੀਆਂ ਧਿਰਾਂ ਦੇਖੀਆਂ ਨੇ, ਪਾਰਟੀਆਂ ਪੰਜਾਬ ਦੇ ਅੰਦਰ, ਹੁਣ ਕਿਹੜੀ ਪਸੰਦ ਹੈ?
ਉਹ ਭਾਈ ਜਿਹੜੀਆਂ ਹੁਣ ਆ ਜਾਂਦੀਆਂ ਪਸੰਦ ਹੀ ਪਸੰਦ ਹੈ।
ਨਹੀਂ, ਤੁਸੀਂ ਇੱਥੇ ਗੱਲਾਂ ਬਾਤਾਂ ਵੀ ਚਲੋ ਕਰਦੇ ਹੋ ਤੇ ਨਾਲ ਤੁਹਾਡੇ ਸਾਥੀ ਵੀ ਕਰਦੇ ਹੋਣਗੇ।
ਠੀਕ ਆ ਭਾਈ, ਸਰਕਾਰਾਂ ਤਾਂ ਹੁਣ ਬਦਲਦੀਆਂ ਰਹਿੰਦੀਆਂ ਨੇ।
ਹਾਂ, ਨਹੀਂ, ਚੰਗਾ ਕੰਮ ਕਿਹਨੇ ਕੀਤਾ ਹੈ?
ਚਲੋ ਪਹਿਲਾਂ
ਤੁਸੀਂ ਸਾਰੀਆਂ ਦੇਖ ਲਈਆਂ, akalidal ਤੇ bjp ਦਾ ਗੱਠਜੋੜ ਪੰਜਾਬ 'ਚ ਰਿਹਾ, ਫਿਰ congress ਸਰਕਾਰ ਵੀ ਆਈ ਹੈ, ਆਮ ਆਦਮੀ ਪਾਰਟੀ ਹੁਣ ਚੱਲ ਰਹੀ ਹੈ, ਉਹਦੀ ਸਰਕਾਰ।
Sukhbirbadal ਨੇ ਵੀ ਸੋਹਣਾ ਕੰਮ ਕਰਿਆ, ਵਿੱਚ ਭਾਈ ਕਰਦਾ ਰਿਹਾ।
ਅੱਛਾ,
ਨਹੀਂ ਭਾਈ, ਹੁਣ ਜਿਹੜੀ ਆਉਂਦੀ ਆ ਪਾਰਟੀ, ਹੁਣ ਇਹਨੇ ਬਿਜਲੀ ਮਾਫ ਕਰਤੀ, ਚਲੋ ਯੂਨਿਟਾਂ ਮਾਫ ਕਰਤੀਆਂ, ਗਰੀਬ ਆਦਮੀ ਨੂੰ ਬਿੱਲ ਭਰਨਾ ਸੁਖਾਲਾ ਹੋ ਗਿਆ। ਨਹੀਂ ਅੱਗੇ ਬਿੱਲ ਬਹੁਤ ਬਿੱਲ ਨਹੀਂ ਤਾਂ ਭਰ ਹੁੰਦਾ।
ਸਾਰੇ ਠੀਕ ਨੇ।
ਪਰ ਭਾਈ ਜਿਹੜੀ ਆ ਜਾਂਦੀ ਹੈ ਠੀਕ ਹੈ, ਠੀਕ ਹੈ ਹੁਣ।
ਧੰਨਵਾਦ ਜੀ।
ਹਾਂ ਜੀ।
ਤਾਂ ਇਹ ਸਨ ਪਿੰਡ ਖੋਜਾ ਮਾਜਰਾ ਦੇ ਬਜ਼ੁਰਗ ਤੇ ਨੌਜਵਾਨ, ਜਿਨ੍ਹਾਂ ਨੇ ਆਪਣੀ ਆਪਣੀ ਰਾਏ, ਅਲੱਗ-ਅਲੱਗ ਤਰ੍ਹਾਂ ਦੀ ਰਾਏ ਰੱਖੀ ਹੈ। ਕੋਈ ਕਿਸੇ ਪਾਰਟੀ ਨੂੰ ਪਸੰਦ ਕਰਦਾ ਤੇ ਕੋਈ ਕਿਸੇ ਨੂੰ, ਆਪਣੀ ਆਪਣੀ ਪਸੰਦ, ਆਪਣੇ ਆਪਣੇ ਵਿਚਾਰ ਹੁੰਦੇ ਨੇ। ਪਰ ਬਹੁਤ ਸਾਰੇ ਨੌਜਵਾਨਾਂ ਤੇ ਲੋਕਾਂ ਵੱਲੋਂ ਸਵਾਲ ਵੀ ਚੁੱਕੇ ਗਏ ਨੇ, ਖਾਸ ਤੌਰ ਤੇ ਪਿੰਡਾਂ ਦੀਆਂ ਸਮੱਸਿਆ ਨੂੰ ਲੈ ਕੇ। ਇਹਨਾਂ ਦੇ ਪਿੰਡ ਦੇ ਵਿੱਚ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ, ਜਿਨ੍ਹਾਂ ਦਾ ਜ਼ਿਕਰ ਕੀਤਾ ਹੈ ਕਿ ਉਹਨਾਂ ਦਾ ਹੱਲ ਹੀ ਨਹੀਂ ਹਜੇ ਤੱਕ ਹੋਇਆ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, Nidar Punjabi Media, Fatehgarhsahib.